ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four X seven Punjab. Gurdaspur ਜ਼ਿਲ੍ਹੇ ਦੇ ਸਰਹੱਦੀ ਇਲਾਕਿਆਂ ਵਿੱਚ ਰਾਵੀ ਦਰਿਆ ਨੇ ਕਹਿਰ ਮਚਾ ਦਿੱਤਾ ਹੈ। ਆਓ ਜਾਣਦੇ ਹਾਂ ਪੂਰੀ ਖਬਰ ਕੀ ਹੈ। ਬੀਤੀ ਰਾਤ KartarpurCorridor ਨੇੜੇ ਦਰਿਆ ਨੇ ਧੁੰਮੀ ਬੰਨ੍ਹ ਟੁੱਟ ਜਾਣ ਕਾਰਨ ਹਾਲਾਤ ਬਹੁਤ ਗੰਭੀਰ ਹੋ ਗਏ। ਪਾਣੀ ਦੇ ਪੱਧਰ ਵਿੱਚ ਵੱਡਾ ਵਾਧਾ ਹੋਣ ਨਾਲ ਡੇਰਾ ਬਾਬਾ ਨਾਨਕ ਅਤੇ ਇਸ ਦੇ ਨੇੜਲੇ ਪਿੰਡ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਹਨ। ਖੇਤੀਬਾੜੀ ਵਾਲੀ ਜ਼ਮੀਨਾਂ ਡੁੱਬ ਗਈਆਂ ਹਨ, ਜਿਸ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਸਿਰਫ ਖੇਤੀ ਹੀ ਨਹੀਂ, ਸਗੋਂ ਕਈ ਪਿੰਡਾਂ ਦੇ ਘਰਾਂ ਵਿੱਚ ਰਾਤੋਂ ਰਾਤ ਪਾਣੀ ਦਾਖਲ ਹੋ ਗਿਆ ਹੈ। ਲੋਕਾਂ ਨੇ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਮੱਲ ਲਈਆਂ ਹਨ। ਡੇਰਾ ਬਾਬਾ ਨਾਨਕ ਸ਼ਹਿਰ ਵਿੱਚ ਵੀ ਪਾਣੀ ਵੜ ਗਿਆ ਹੈ, ਜਿਸ ਨਾਲ ਬਾਜ਼ਾਰਾਂ ਅਤੇ ਆਵਾਜਾਈ ਵਿੱਚ ਰੁਕਾਵਟ ਪੈਣੀ ਸ਼ੁਰੂ ਹੋ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਾਰੀ ਮਿਹਨਤ ਪਾਣੀ ਵਿੱਚ ਵਹਿ ਗਈ ਹੈ ਤੇ ਹੁਣ ਉਹਨਾਂ ਨੂੰ ਆਪਣੀ ਜਾਨ ਬਚਾਉਣ ਦੀ ਚਿੰਤਾ ਹੈ। ਲੋਕ ਪ੍ਰਸ਼ਾਸਨ ਵੱਲੋਂ ਹਾਲਾਤਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ, ਪਰ ਪਾਣੀ ਦੇ ਤੇਜ਼ ਵਹਾਅ ਕਾਰਨ ਰਾਹਤ ਕੰਮ ਬਹੁਤ ਮੁਸ਼ਕਲ ਬਣ ਗਏ ਹਨ। ਪ੍ਰਭਾਵਿਤ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਤੁਰੰਤ ਮਦਦ ਦੀ ਅਪੀਲ ਕੀਤੀ ਹੈ।
ਹਾਂਜੀ, ਸਾਨੂੰ ਵੀ ਹੁਣੇ ਹੀ ਪਤਾ ਲੱਗਾ ਜੀ, ਦਸ ਪੰਦਰਾਂ ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਕੱਲ੍ਹ ਪਰਸੋਂ ਦਾ ਹੀ ਇਹ ਪਤਾ ਸੀ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਜੀ। ਜੇ ਬੰਨ੍ਹ ਟੁੱਟ ਗਿਆ ਤੇ ਇਹਨਾਂ ਪਿੰਡਾਂ ਦਾ ਰੱਤਰ ਛੱਤਰ ਤੋਂ ਲੈ ਕੇ ਜੂੰ ਠਾਹ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ। ਤੇ ਲੋਕ ਭੱਜੇ ਫਿਰਨ ਦੇ ਜੀ ਲਾਗੇ ਚਾਗੇ ਦੇ ਲੋਕਾਂ ਬੜਾ ਯਤਨ ਕੀਤਾ, ਕਈ ਥਾਵਾਂ ਤੋਂ ਧੁੱਸੀਆਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ। ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨ੍ਹਣ ਡਿਆ। ਤੇ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਸਥਿਤੀ ਇਹ ਆ ਜੀ, ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ, ਤਾਰਾਂ ਦੇ ਥੱਲੇ ਸੀ ਚਾਰ ਵਜੇ ਤੱਕ। ਹੌਲੀ ਹੌਲੀ ਵਧਣਾ ਚਾਲੂ ਹੋਇਆ ਹੈ ਪਾਣੀ।
ਹਾਂਜੀ।
ਸ਼ਾਮ ਪੈਂਦਿਆਂ ਨੌ ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ। ਹਾਂਜੀ, ਦਸ ਵਜੇ ਤੱਕ ਧੂਸੀ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜੀ। ਜਿੰਨੇ ਚਿਰ ਨੂੰ ਜਿਹੜੇ ਅ, ਫੌਜ ਨੇ ਮੋਰਚੇ ਪੁੱਟੇ ਸੀ, ਉਹਨਾਂ ਨੂੰ ਕਵਰ ਕਰਨ ਦੇ ਹਾਂ, ਉਹਨਾਂ ਦੀ ਮਿੱਟੀ ਪਾਉਣ ਦੇ ਹਾਂ, ਉਹਨਾਂ ਦੇ ਵਿੱਚ ਬੋਰੀਆਂ ਭਰ ਕੇ ਲਾਉਣ ਦੇ ਹਾਂ। ਉਧਰੋਂ ਕਵਰ ਕਰਦਿਆਂ ਕਰਦਿਆਂ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ, ਉਥੋਂ ਪਾੜ ਪੈ ਗਿਆ। ਮੀਂਹ ਆਉਣ ਕਰਕੇ ਸੰਗਤ ਵਾਪਸ ਆ ਗਈ। ਉਹ ਪਾੜ ਮੁੜ ਕੇ ਰੁਕਿਆ ਹੀ ਨਹੀਂ ਆ, ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ ਗਿਆ ਜੀ।
ਇਹ ਪਾੜ ਕਿੰਨੇ ਵਜੇ ਸ਼ੁਰੂ ਹੋਇਆ?
ਇਹ ਸਵਾ ਇੱਕ ਵਜੇ ਜੀ।
ਤੁਸੀਂ ਉਸ ਟਾਈਮ ਉੱਥੇ ਮੌਜੂਦ ਸੀ?
ਉਹ ਉੱਥੇ ਮੌਜੂਦ ਹਾਂ ਜੀ। ਲਾਸਟ ਤੇ ਅਸੀਂ ਕੋਈ ਸਾਡਾ ਦੋ ਟਰੈਕਟਰ ਸੀ ਪਿੰਡ ਦੇ, ਅਸੀਂ ਪੰਜਾਹ ਜਾਣੇ ਹਾਂ, ਪਰ ਸਾਡੇ ਕੋਲ ਨਹੀਂ ਪੁਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ, ਨਾ ਉੱਥੇ ਬੋਰੀਆਂ ਲੱਗਦੀਆਂ ਸੀ। ਫਿਰ ਸਾਰਿਆਂ ਜਾਣਿਆਂ ਨੂੰ ਉੱਥੋਂ ਸਾਡੀ ਵਾਪਿਸ ਨਾ ਜਾਣ ਦੇ ਬਾਵਜੂਦ ਅਸੀਂ ਸਾਰੇ ਜਾਣੇ ਫਿਰ ਭੱਜੇ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਨਹੀਂ ਕੀਤੀ?
ਉਸ ਟਾਈਮ ਸਵਾ ਇੱਕ ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ ਸਾਨੂੰ, ਕਿਸੇ ਨੇ ਕੀ, ਕੋਈ ਉਹ ਸਵਾ ਇੱਕ ਵਜੇ ਕੋਈ ਉੱਥੇ ਕੋਈ ਨਹੀਂ ਸੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਸ ਟਾਈਮ ਨਹੀਂ ਪਹੁੰਚਿਆ?
ਸਾਰੇ ਜਾਣੇ ਜਦੋਂ ਮੀਂਹ ਲੱਥਾ ਹੈ, ਸਾਰੇ ਜਾਣੇ ਆਪੋ ਆਪਣੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਜੀ, ਜੋ ਮੰਗ ਕੀ ਕਰਨੀ ਆ ਅਸੀਂ, ਜੋ ਸਾਡਾ ਨੁਕਸਾਨ ਹੋਣਾ ਉਹ ਤਾਂ ਕਿਸੇ ਕੋਈ ਭਰਪਾਈ ਤੇ ਹੋਣੀ ਨਹੀਂ। ਸਰਕਾਰਾਂ ਤੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਹਾਂ, ਜਿਹੜਾ ਨੁਕਸਾਨ ਹੋਣਾ ਉਹ ਤੇ ਹੋ ਗਿਆ।